ਪੰਜਾਬ ਪੁਲਸ ਵੱਲੋਂ ਨਸ਼ਿਆਂ ਦੇ ਉੱਪਰ ਨਕੇਲ ਕੱਸਣ ਦੇ ਲਈ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਨਸ਼ਾ ਤਸਕਰਾਂ ਨੂੰ ਆਏ ਦਿਨ ਗ੍ਰਿਫਤਾਰ ਵੀ ਪੁਲਸ ਵੱਲੋਂ ਕੀਤਾ ਜਾ ਰਿਹਾ ਹੈ, ਲੇਕਿਨ ਫਿਰ ਵੀ ਨਸ਼ਾ ਤਸਕਰ ਨੇ ਕਿ ਬਾਜ਼ ਨਹੀਂ ਆ ਰਹੇ ਤੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਗਾਤਾਰ ਲੱਗੇ ਹੋਏ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ fatehgarh sahib ਦੇ ਸਰਹਿੰਦ ਤੋਂ, ਜਿੱਥੇ ਕਿ C I A ਸਰਹਿੰਦ ਦੀ ਟੀਮ ਵੱਲੋਂ ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ ਨਾਲ ਸੰਬੰਧਿਤ ਛੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ ਤੇ ਉਹਨਾਂ ਕੋਲੋਂ ਦੋ ਲੱਖ ਛਪੰਜਾ ਹਜ਼ਾਰ ਅੱਠ ਸੌ ਛਿਆਲੀ ਨਸ਼ੀਲੀਆਂ ਗੋਲੀਆਂ, capsule ਤੇ ਇੱਕੀ ਹਜ਼ਾਰ ਤਿੰਨ ਸੌ ਚੌਂਹਠ ਨਸ਼ੀਲੇ ਟੀਕੇ ਤੇ ਸੱਤ ਸੌ ਅਠੱਤੀ ਨਸ਼ੀਲੀਆਂ ਸ਼ੀਸ਼ੀਆਂ ਬਰਾਮਦ ਕੀਤੀਆਂ ਨੇ ਤੇ ਉੱਥੇ ਹੀ ਦੋਸ਼ੀਆਂ ਦੇ ਕੋਲੋਂ ਇੱਕ ਸਕੂਟੀ, ਮੋਟਰਸਾਈਕਲ ਤੇ ਇੱਕ ਕਾਰ ਵੀ ਬਰਾਮਦ ਕੀਤੀ ਗਈ ਹੈ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਐਸਐਸਪੀ fatehgarh sahib ਨੇ ਦੱਸਿਆ ਕਿ ਪੰਜਾਬ ਪੁਲਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਥਾਣਾ ਵਡਾਲੀ ਆਲਾ ਸਿੰਘ ਵਿਖੇ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਕਰਕੇ ਉਸ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਗਈ ਤਾਂ ਉੱਤਰ ਪ੍ਰਦੇਸ਼ ਤੋਂ ਵਾਇਆ ਹਰਿਆਣਾ ਪੰਜਾਬ ਦੇ ਵਿੱਚ ਚੱਲ ਰਹੀ ਨਸ਼ਾ ਸਪਲਾਈ ਦੀ ਚੇਨ ਨੂੰ ਤੋੜਿਆ ਗਿਆ।
ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਅ, ਪਰਚਾ ਕੀਤਾ ਸੀਗਾ, ਜਿਹਦੇ ਵਿੱਚ ਇੱਕ ਪਰਵਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ, ਉਹ ਅਰੈਸਟ ਹੋਇਆ ਸੀ। ਇਹਦੇ ਕੋਲ ਪੰਦਰਾਂ ਨਾਰਕੋਟਿਕ ਇੰਜੈਕਸ਼ਨ ਸੀਗੇ ਤੇ ਇਹ ਰਹਿਣ ਵਾਲਾ ਖਰੜ ਮੋਹਾਲੀ ਦਾ ਸੀਗਾ ਤੇ ਸਾਡੀ ਇੰਟੈਲੀਜੈਂਸ ਦੇ ਮੁਤਾਬਕ ਇਹ ਕਾਫੀ ਦੇਰ ਤੋਂ ਇਸ ਇਲਾਕੇ ਦੇ ਵਿੱਚ ਫਾਰਮਾਸਿਊਟੀਕਲ ਓਪੀਓਇਡ ਦਾ ਕੰਮ ਕਰ ਰਿਹਾ ਸੀਗਾ। ਅ, ਜਦੋਂ ਇਸ ਨੂੰ ਅਰੈਸਟ ਕੀਤਾ ਗਿਆ, ਵਡਾਲੀ ਆਲਾ ਸਿੰਘ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਅੱਠ ਦਰਜ ਕੀਤੀ ਗਈ ਸਤਾਈ ਇੱਕ ਪੱਚੀ ਨੂੰ ਤੇ ਉਸ ਦੇ ਨਾਲ ਹੀ ਬਾਈ ਸੀ ਇਕਾਹਠ ਪਚਾਸੀ ਐਨ ਡੀ ਪੀ ਐਸ ਐਕਟ ਦਾ ਇਹਦੇ ਤੇ ਪਰਚਾ ਦਰਜ ਕੀਤਾ ਗਿਆ। ਜਿੱਦਾਂ ਕਿ ਹਮ ਅਸੀਂ ਹਮੇਸ਼ਾ ਗੱਲ ਕਰਦੇ ਹਾਂ, ਮੀਡੀਆ 'ਚ ਵੀ ਗੱਲ ਹੁੰਦੀ ਹੈ, ਪਬਲਿਕ 'ਚ ਵੀ ਗੱਲ ਹੁੰਦੀ ਹੈ ਕਿ ਅਸੀਂ ਜਿਹੜਾ ਬਿਗ ਫਿਸ਼ ਹੈ ਉਹਦੇ ਪਿੱਛੇ ਜਾਣਾ ਹੈ। ਤਾਂ ਜਿਹੜਾ ਬਿਗ ਫਿਸ਼ ਹੁੰਦਾ, ਉਹ ਹਮੇਸ਼ਾ ਪੁਲਿਸ ਦੀ ਤਫਤੀਸ਼ ਦੇ ਵਿੱਚ ਹੀ ਸਰਫੇਸ ਕਰਦਾ ਹੈ। ਅ, ਇਸ ਦੀ ਪੁੱਛਗਿੱਛ ਦੇ ਵਿੱਚ ਅਸੀਂ ਇਹ ਪਤਾ ਕੀਤਾ ਕਿ ਜੀ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਹੈ। ਉਨੱਤੀ ਤਰੀਕ ਨੂੰ ਅ, ਸਾਡੀ ਟੀਮ ਹੈ ਜਿਹੜੀ, ਇਹਦੀ ਪੁੱਛਗਿੱਛ ਮੁਤਾਬਕ, ਜਿਹੜਾ ਡਿਸਕਲੋਜ਼ਰ ਸਟੇਟਮੈਂਟ ਮੁਤਾਬਕ ਮਾਨਯੋਗ ਕੋਰਟ ਤੋਂ ਰਿਮਾਂਡ ਲੈ ਕੇ ਸਾਡੀ ਟੀਮ ਯਮੁਨਾ ਨਗਰ ਪਹੁੰਚੀ। ਯਮੁਨਾ ਨਗਰ ਦੇ ਵਿੱਚ ਸਾਡੀ ਡਿਸਕਲੋਜ਼ਰ ਜਿਹੜੀ ਸਾਡੇ ਕੋਲ ਸੀ, ਉਸ ਦੇ ਮੁਤਾਬਕ ਅ, ਪਹਿਲਵਾਨ ਸਪਲੀਮੈਂਟ ਸਟੋਰ ਸੀ ਇੱਕ, ਜਿੱਥੋਂ ਇਸ ਡਰੱਗ ਇੱਥੇ drugs ਦਾ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ ਸੀ। ਇਹ ਪਹਿਲਵਾਨ ਸਪਲੀਮੈਂਟ ਸਟੋਰ ਦਾ ਮਾਲਕ ਸਾਹਿਲ ਨਾਮ ਦਾ ਇੱਕ ਮੁੰਡਾ ਸੀ। ਸਾਹਿਲ ਅ, ਦੇ ਕੋਲ ਕਿਸੇ ਤਰੀਕੇ ਦੇ ਕੈਮਿਸਟ ਦਾ ਕੋਈ ਲਾਇਸੈਂਸ ਨਹੀਂ ਸੀ, ਪਰ ਇੱਕ ਪ੍ਰੋਟੀਨ ਦਾ ਸਟੋਰ ਬਣਾ ਕੇ ਉਹਦੇ ਵਿੱਚੋਂ ਅ, ਇਹ ਅ, ਅ, ਜਿਹੜਾ ਹੈਗਾ drugs ਦਾ ਕੰਮ ਕਰ ਰਹੇ ਸੀ।
ਉਸ ਤੋਂ ਬਾਅਦ ਕਿਉਂਕਿ ਇਹਦਾ ਅਸੀਂ ਇੱਕ ਕਾਫੀ ਵੱਡੀ ਮਾਤਰਾ, ਕਮਰਸ਼ੀਅਲ ਮਾਤਰਾ ਦੇ ਵਿੱਚ ਅਸੀਂ ਇੱਥੋਂ N D P S act ਤਹਿਤ ਜਿਹੜਾ ਇਲਿਸਿਟ drugs ਨੇ, ਇੰਜੈਕਸ਼ਨਸ, ਟੈਬਲੇਟਸ, ਵਾਇਲਸ ਇੱਥੋਂ ਰਿਕਵਰ ਕੀਤੇ। ਤੇ ਮੈਂ ਦੱਸਣਾ ਚਾਹੂੰਗੀ ਕਿ ਇਸ ਸਟੇਜ ਤੇ ਅਸੀਂ ਇਹ ਜਿਹੜਾ ਸਟੈਪ ਟੂ ਹੈ, ਇਸ ਸਟੈਪ ਤੇ ਅਸੀਂ ਪੂਰੀ ਉਹਦੀ ਸ਼ਾਪ ਜਿਹੜੀ ਸੀਗੀ, ਦੁਕਾਨ ਸੀ, ਉਹ ਬਸਟ ਕੀਤੀ। ਇਸ ਨੂੰ ਅਰੈਸਟ ਕੀਤਾ ਗਿਆ। ਸਾਹਿਲ ਦੀ ਰਿਮਾਂਡ ਦੇ ਵਿੱਚ ਤੇ ਉਹਦੀ ਪੁੱਛਗਿੱਛ ਦੇ ਵਿੱਚ ਅਸੀਂ ਵੇਅਰ ਹਾਊਸ ਤੱਕ ਪਹੁੰਚੇ। ਵੇਅਰ ਹਾਊਸ 'ਚ ਤੀਹ ਤਰੀਕ ਨੂੰ ਸਾਡੀ ਟੀਮ ਪਹੁੰਚੀ ਤੇ ਇਹਦੇ ਵਿੱਚ ਵੀ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ, ਜਿਹੜੇ ਇੱਕ ਗਜ਼ਟਿਡ ਅਫਸਰ ਦੀ ਹਾਜ਼ਰੀ ਦੇ ਵਿੱਚ ਉੱਥੋਂ ਰਿਕਵਰ ਕੀਤੀ ਗਈ। ਇੱਥੇ ਮੈਂ ਦੱਸਣਾ ਚਾਹੂੰਗੀ ਕਿ ਸਾਡੇ ਟੀਮ ਵੱਲੋਂ ਇੱਕ ਵੇਅਰ ਹਾਊਸ ਜੋ ਕਿ ਸਹਾਰਨਪੁਰ ਵਿੱਚ ਸੀਗਾ, ਉੱਥੋਂ ਰਿਕਵਰੀ ਕੀਤੀ ਗਈ। ਇਹਦੇ ਵਿੱਚ ਡਰੱਗ ਇੰਜੈਕਸ਼ਨ, ਵਾਇਲ ਤੇ ਟੈਬਲੇਟਸ ਜਿਹੜੇ ਸੀ ਉਹ ਸੀਜ਼ ਕੀਤੇ ਗਏ। ਨੈਕਸਟ, ਕਿਉਂਕਿ ਵੇਅਰ ਹਾਊਸ ਤੋਂ ਨੈਕਸਟ ਵਾਲੀ ਸਟੇਜ ਜਿਹੜੀ ਹੁੰਦੀ ਹੈ, ਵੇਅਰ ਹਾਊਸ ਵੀ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਮੈਨੂਫੈਕਚਰਿੰਗ ਯੂਨਿਟ ਸੀਗੀ, ਉੱਥੇ ਤੱਕ ਸਾਡੀ ਟੀਮ ਪਹੁੰਚੀ ਤੇ ਉਹ ਸਾਨੂੰ ਮਿਲੀ ਮੇਰਠ ਯੂਪੀ ਦੇ ਵਿੱਚ। ਉਥੇ ਅਬਦੁਲ ਦੇ ਜਿਹੜੇ ਦੋ ਪਾਰਟਨਰ ਸੀ, ਅਬਦੁਲ ਦਾ ਡਿਸਕਲੋਜ਼ਰ ਸਾਡੇ ਕੋਲ ਜਿਹੜੀ ਸਹਾਰਨਪੁਰ ਚ ਸਾਡੀ ਟੀਮ ਸੀਗੀ, ਜਿਨ੍ਹਾਂ ਨੇ ਪੰਕਜ ਨੂੰ ਅਰੈਸਟ ਕੀਤਾ ਸੀ, ਉਹਦੀ ਡਿਸਕਲੋਜ਼ਰ ਦੇ ਵਿੱਚ ਅਬਦੁਲ ਆਇਆ ਸੀ। ਉੱਥੇ ਸਾਡੀ ਟੀਮਸ ਵੱਲੋਂ ਅਬਦੁਲ ਦੇ ਉਹਦੇ ਦੋ ਪਾਰਟਨਰ ਸ਼ਾਹਿਦ ਅਤੇ ਵਸੀਮ ਨੂੰ ਅਰੈਸਟ ਕੀਤਾ ਗਿਆ। ਉੱਥੇ ਇੱਕ ਇਲਿਸਿਟ ਮੈਨੂਫੈਕਚਰਿੰਗ ਯੂਨਿਟ ਚੱਲ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਇਸ ਪੂਰੇ ਆਪਰੇਸ਼ਨ ਦੇ ਵਿੱਚ fatehgarh sahib ਪੁਲਿਸ ਵੱਲੋਂ two lakh fifty six thousand eight hundred forty six drug tablets ਤੇ capsules, ਇੱਕ ਬਹੁਤ ਹੀ ਵੱਡੀ recovery, one of the biggest recoveries of injections, ਇੱਕੀ ਹਜ਼ਾਰ ਤਿੰਨ ਸੌ ਸੱਠ ਡਰੱਗ ਇੰਜੈਕਸ਼ਨਸ ਉੱਥੋਂ ਰਿਕਵਰ ਕੀਤੇ ਗਏ ਤੇ ਜਿਹੜਾ ਵਾਇਲ ਹੁੰਦੇ ਨੇ ਫਾਰਮਾਸਿਊਟੀਕਲ ਓਪੀਓਇਡਸ ਦੇ, ਉਹ ਸੱਤ ਸੌ ਅਠੱਤੀ ਵਾਇਲ fatehgarh sahib ਪੁਲਿਸ ਵੱਲੋਂ ਰਿਕਵਰ ਕੀਤੇ ਗਏ ਨੇ। ਕੁੱਲ ਮਿਲਾ ਕੇ ਇਸ ਆਪਰੇਸ਼ਨ ਦੇ ਵਿੱਚ ਛੇ ਬੰਦੇ ਅਰੈਸਟ ਹੋਏ ਨੇ। ਉਹਨਾਂ ਵਿੱਚੋਂ ਪਰਵਿੰਦਰ ਸਿੰਘ ਹੈ ਜਿਹੜਾ, ਉਹ ਰਹਿਣ ਵਾਲਾ ਪੁਲਿਸ ਸਟੇਸ਼ਨ ਖਰੜ ਮੋਹਾਲੀ ਦਾ ਹੈ। ਸਾਹਿਲ ਜੋ ਹੈ ਉਹ ਯਮੁਨਾ ਨਗਰ ਦਾ ਹੈ। ਪੰਕਜ ਜੋ ਹੈ ਉਹ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਹੈ। ਸ਼ੁਭਮ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਹੈ ਅਤੇ ਸ਼ਾਹਿਦ ਅਤੇ ਵਸੀਮ ਮੇਰਠ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ। ਇਸ ਪੂਰੇ ਆਪਰੇਸ਼ਨ ਦੇ ਵਿੱਚ ਤਿੰਨ ਗੱਡੀਆਂ ਰਿਕਵਰ ਹੋਈਆਂ ਨੇ, ਜਿਨ੍ਹਾਂ ਚੋਂ ਇੱਕ ਬਜਾਜ ਮੋਟਰਸਾਈਕਲ ਹੈ ਪੰਜਾਬ ਰਜਿਸਟ੍ਰੇਸ਼ਨ ਨੰਬਰ ਦਾ, ਇੱਕ ਸੁਜ਼ੂਕੀ ਸਕੂਟਰ ਹੈ, ਸੁਜ਼ੂਕੀ ਐਕਸੈਸ ਸਕੂਟਰ, ਇਹ ਹਰਿਆਣੇ ਰਜਿਸਟ੍ਰੇਸ਼ਨ ਨੰਬਰ ਦਾ ਹੈਗਾ, ਤੇ ਇੱਕ ਬਲੀਨੋ ਕਾਰ ਜੋ ਕਿ ਉੱਤਰ ਪ੍ਰਦੇਸ਼ ਰਜਿਸਟ੍ਰੇਸ਼ਨ ਦੀ ਹੈ।
ਅ, ਇਹਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਹੈ ਕਿ ਅ, ਇਹ- ਇਸ ਪੂਰੇ ਆਪਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪਰਵਿੰਦਰ ਸਿੰਘ ਹੈ, ਉਹ ਸਾਡੇ ਕੋਲ ਇੱਕ ਪਹਿਲਾਂ ਵੀ ਕੇਸ 'ਚ ਵਾਂਟਡ ਸੀ।
ਫਿਲਹਾਲ ਪੁਲਸ ਵੱਲੋਂ ਦੋਸ਼ੀਆਂ ਦਾ ਪੁਲਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਉਹਨਾਂ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਇਹਨਾਂ ਕੋਲੋਂ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।